ਹੈ। ਬਹੁਤ ਹੀ ਘੱਟ ਲੋਕ ਹੁੰਦੇ ਨੇ ਜਿਹੜੇ ਜਿਉਂਦੇ ਵੀ ਸਮਾਜ ਦੀ ਸੇਵਾ ਕਰਦੇ ਆ ਤੇ ਇਹ ਸਮਾਜ ਤੋਂ ਤੁਰ ਜਾਣ ਦੇ ਬਾਅਦ ਵੀ ਉਹ ਸਮਾਜ ਦੀ ਸੇਵਾ ਕਰ ਰਹੇ ਨੇ। ਅੱਜ ਅਸੀਂ ਪਿਛਲੇ ਦਿਨੀ ਵੇਖਿਆ ਕਿ ਜਿਨ੍ਹਾਂ ਡਾਕਟਰਾਂ ਨੇ ਬੜੀਆਂ ਮਿਹਨਤਾਂ ਕਰਕੇ ਵਿਦਿਆਰਥੀਆਂ ਨੇ ਡਾਕਟਰ ਬਣਨਾ ਸੀ, ਉਹਨਾਂ ਦਾ ਪੇਪਰ ਲੀਕ ਹੋ ਗਿਆ। ਪੇਪਰ ਲੀਕ ਹੋਣ ਕਰਕੇ ਬਹੁਤ ਘੱਟ ਲੋਕ ਜਿਹੜੇ ਚੰਗੇ ਬੰਦੇ ਸੀ, ਉਹ ਡਾਕਟਰ ਨਹੀਂ ਬਣ ਸਕੇ। ਅੱਜ ਰਾਮ ਸਿੰਘ ਪ੍ਰੇਮੀ ਨੇ ਜਿਉਂਦੇ ਜੀ ਵੀ ਸਮਾਜ ਦੀ ਸੇਵਾ ਕੀਤੀ ਹੈ ਤੇ ਇਹ ਸਮਾਜ ਤੋਂ ਅਚਾਨਕ ਤੁਰ ਜਾਣ ਤੇ ਜੋ ਉਹਨਾਂ ਨੇ ਆਪਣਾ ਸਰੀਰ ਦਾਨ, ਅੱਖਾਂ ਦਾਨ ਕੀਤੀਆਂ, ਆਪਣਾ ਸਾਰਾ ਸਰੀਰ ਦਾਨ ਕੀਤਾ, ਇਹ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਮਿਸਾਲ ਹੈ। ਸਾਨੂੰ ਸਾਰਿਆਂ ਨੂੰ ਹੀ ਸਮਾਜ ਦੇ ਚੰਗਾ ਬਣਾਉਣ ਲਈ, ਸਮਾਜ ਦੇ ਵਿੱਚ ਚੰਗੇ ਡਾਕਟਰ ਬਣਾਉਣ ਲਈ, ਸਮਾਜ ਨੂੰ ਚੰਗਾ ਬਣਾਉਣ ਲਈ ਇਸੇ ਤਰ੍ਹਾਂ ਹੀ ਰਾਮ ਸਿੰਘ ਪ੍ਰੇਮੀ ਤੋਂ ਸੇਧ ਲੈਣੀ ਚਾਹੀਦੀ ਹੈ। ਅਸੀਂ ਸਮਾਜ ਨੂੰ ਤਾਂ ਹੀ ਚੰਗੀ ਜ਼ਿੰਦਗੀ ਜਿਉ ਸਕਦੇ ਹਾਂ ਜੇ ਸਮਾਜ ਦੇ ਵਿੱਚ ਚੰਗੇ ਕੰਮ ਕਰੀਏ, ਸਮਾਜ ਨੂੰ ਜਿਉਂਦੇ ਵੀ ਚੰਗਾ ਕੰਮ ਕਰੀਏ ਤੇ ਜਾਣ ਤੋਂ ਬਾਅਦ ਵੀ ਅਸੀਂ ਸਮਾਜ ਦੇ ਕੰਮ ਕਰੀਏ। ਇਹੀ ਸਮਾਜ ਰਾਮ ਸਿੰਘ ਪ੍ਰੇਮੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਮੈਂ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਹੀ, ਕਿਉਂਕਿ ਜਿੱਥੇ ਉਹ ਡੇਰਾ ਪ੍ਰੇਮੀ ਸੱਚਾ ਸੌਦਾ ਦੇ ਨਾਲ ਜੁੜਿਆ ਸੀਗਾ, ਉੱਥੇ ਉਹ ਹਮੇਸ਼ਾ ਕਾਂਗਰਸ ਪਾਰਟੀ ਦਾ ਅਣਥੱਕ ਵਰਕਰ ਸੀਗਾ। ਕਾਂਗਰਸ ਪਾਰਟੀ ਦੇ ਲਈ ਹਮੇਸ਼ਾ ਹੀ ਜਿਉਇਆ ਅਤੇ ਜਿਉਂਦੇ ਜਾਣ ਲੱਗਿਆ ਵੀ ਉਹਨੇ ਹਮੇਸ਼ਾ ਕਾਂਗਰਸ ਪਾਰਟੀ ਲਈ ਹਮੇਸ਼ਾ ਕੰਮ ਕਰਦੇ ਰਹੇ। ਮੈਂ ਸਮੁੱਚੀ ਜ਼ਿਲ੍ਹਾ ਕਾਂਗਰਸ ਪਾਰਟੀ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਆਸ ਕਰਦਾ ਹਾਂ ਕਿ ਆਓ ਸਾਰੇ ਰਲ ਮਿਲ ਕੇ ਅਸੀਂ ਇਸ ਤਰ੍ਹਾਂ ਪ੍ਰੇਮੀ ਰਾਮ ਸਿੰਘ ਦੀ ਸੋਚ ਨੂੰ ਚੰਗਾ ਬਣਾਈਏ। ਰਾਮ ਸਿੰਘ ਪ੍ਰੇਮੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਰਾਮ ਸਿੰਘ ਪ੍ਰੇਮੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।